ਸਾਡਾ ਤੇਲੂ ਬਾਬਾ ਹੈਗਾ ਜੀ, ਪਿੰਡ ਦੇ ਜਵਾਕਾਂ ਨੂੰ ਉਰੇ ਲਿਆਉਂਦਾ ਸੀ ਟੈਂਕੀ ਤੇ, ਉਹ ਤੇ ਕਮਲੇ ਬੋਲੇ ਕਰ ਦਿੰਦਾ। ਉਹ ਸਾਡੇ ਬਾਬੇ ਦਾ ਹੀ ਲੱਗਿਆ ਈ ਧੂਣਾ ਪਿੰਡ 'ਚ।
ਆਇਆ, ਆਇਆ, ਆ ਗਿਆ। ਆ ਜਾ, ਆ ਜਾ, ਆ ਜਾ। ਅੱਜ ਨਹੀਂ ਛੱਡਦਾ, ਅੱਜ ਨਹੀਂ ਛੱਡਦਾ। ਅੱਜ ਮਾਰ ਕੇ ਤੇਰੀ ਬਲੀ ਮੈਂ ਦਊਂਗਾ ਹੀ ਦਊਂਗਾ। ਤੂੰ ਹੀ ਮੈਨੂੰ ਦੁਨੀਆ ਤੇ ਰਾਜ ਕਰਾਉਣਾ ਛਿੰਦਿਆ। ਅੱਜ ਨਹੀਂ ਛੱਡਦਾ ਤੈਨੂੰ, ਅੱਜ ਨਹੀਂ ਛੱਡਦਾ। ਤੇਰੀ ਖੂਨ ਕਰ ਦੇਣਾ ਤੈਨੂੰ ਮੈਂ। ਅੱਜ ਨਹੀਂ ਛੱਡਦਾ, ਅੱਜ ਤੇਰੀ ਬਲੀ ਦੇਣੀ ਆ, ਅੱਜ ਤੇਰੀ ਬਲੀ ਦੇਣੀ ਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। हे शैतानों के देवता, आज आपको सातवीं बलि दी है। ये मेरी बलि कबूल करना और मुझे इसके जमीन जायदाद का वारिस बना देना। इसकी जमीन के पीछे मैं बहुत फिर रहा था, आज इसको दोबारा से जिंदा करूंगा मैं। हे शैतानों के देवता, हे शैतानों के देवता, आओ और इसको जिंदा करो। ਓਮ ਹੀਮ ਕਲੀਮ ਚਾਮੁੰਡਾ ਸਵਾਹਾ। ਅੱਜ ਤੇਰੇ ਵਿੱਚ ਮੈਂ ਸਾਰੀ ਦੁਨੀਆ ਦਾ ਰਾਜ ਕਰਨਾ, ਤੇਰੇ ਕਰਕੇ ਇਕੱਲਾ, ਤੇਰੀ ਇਕੱਲੇ ਦੀ ਬਲੀ ਨਾਲ ਪੂਰੀ ਦੁਨੀਆ ਨੂੰ ਜਿੱਤਣਾ ਮੈਂ, ਦੁਨੀਆ ਨੂੰ। ਤੇਰੇ ਤੋਂ ਪਹਿਲਾਂ ਮੈਂ ਸੱਤ ਬੰਦੇ ਹੋਰ ਮਾਰੇ ਨੇ, ਪਿੰਡ 'ਚ ਭੇਤ ਨਹੀਂ ਨਿਕਲਿਆ। ਤੇ ਤੂੰ ਸੱਤਾਂ ਦੀ ਆਤਮਾ ਤੇਰੇ ਵਿੱਚ ਅੱਜ ਪਾ ਕੇ ਨਾ, ਅੱਜ ਸਾਰੀ ਦੁਨੀਆ ਤੇ ਰਾਜ ਕਰਨਾ। ਤੇ ਤੂੰ ਉਹ ਕੰਮ ਕਰਾਉਣੇ ਨੇ ਜੋ ਦੁਨੀਆ 'ਚ ਅੱਜ ਤੱਕ ਕੋਈ ਨਹੀਂ ਕਰ ਸਕਿਆ। ਤੇਰੇ ਵਿੱਚ ਅੱਜ ਬਹੁਤ ਤਾਕਤਾਂ ਆ ਜਾਣੀਆਂ ਨੇ। ਚੱਲ ਮੇਰੇ ਨਾਲ, ਚੱਲ ਮੇਰੇ ਨਾਲ, ਉੱਠ।
ਓਮ ਹੀਮ ਕਲੀਮ ਚਾਮੁੰਡਾ ਸਵਾਹਾ। ਸਿੰਧਿਆ, ਅੱਜ ਤੂੰ ਮੇਰੇ ਵੱਸ 'ਚ ਆ, ਤੈਨੂੰ ਮੈਂ ਮਾਰ ਦਿੱਤਾ ਆ। ਤੇਰੇ ਚ ਭੂਤ ਪ੍ਰੇਤ ਨੇ ਹੁਣ ਮੇਰੇ ਵਾਲੇ। ਤੇ ਆਹ ਦੇਖ, ਪਹਿਲਾਂ ਤੇਰੇ ਨਾਲੋਂ ਇਹ ਵੀ ਮਾਰਿਆ ਸੀ, ਇਹਦੇ ਵਿੱਚ ਵੀ ਭੂਤ ਪ੍ਰੇਤ ਰੱਖੇ ਨੇ ਆਪਦੀ ਸ਼ਕਤੀ ਲਈ, ਆਪਦੇ ਲਈ ਰੱਖੇ ਨੇ ਇਹਨਾਂ ਨੂੰ ਬਾਡੀਗਾਰਡ ਬਣਾ ਬਣਾ ਕੇ।
ਨਹੀਂ ਬਾਬੇ, ਦੇਖਣੇ ਹੈਗੇ ਨੇ ਜੀ।
ਤੇਰੇ ਵਰਗੇ ਮੇਰੇ ਤੱਕ ਪਹੁੰਚ ਨਹੀਂ ਸਕਦੇ ਸੀ।
ਨਹੀਂ।
ਤੈਨੇ ਅੱਜ ਤੋਂ ਬਾਅਦ ਮੇਰੇ ਕੰਮ ਕਰਨੇ ਨੇ। ਪਹਿਲੇ ਨੰਬਰ ਤੇ ਤਾਂ ਤੈਨੇ ਜਿਹੜੇ ਤੇਰੇ ਨਾਲ ਦੇ ਸਾਥੀ ਸੀ, ਜਿਨ੍ਹਾਂ ਨੇ ਮੈਨੂੰ ਦੇਖਿਆ ਸੀ ਕੰਮ ਕਰਦੇ ਨੂੰ, ਉਹਨਾਂ ਨੂੰ ਮਾਰਨਾ ਤੈਨੇ, ਸਮਝ ਗਿਆ? ਸੁਣ ਗਿਆ? ਦੂਜੇ ਨੰਬਰ ਤੇ ਤੈਨੇ ਆਪਦੀ ਜ਼ਮੀਨ ਮੇਰੇ ਨਾਮ ਲਵਾਉਣੀ ਆ। ਆ ਤੈਨੂੰ ਮੈਂ ਵੱਸ ਚ ਕਰ ਰੱਖਿਆ, ਦੇਖ ਇੱਧਰ ਝਾਕ, ਇੱਧਰ ਝਾਕ, ਤੈਨੂੰ ਮੈਂ ਵੱਸ ਚ ਕਰ ਰੱਖਿਆ। ਹੇ ਸ਼ੈਤਾਨੋ, ਆਓ ਅੱਜ ਇਹਨਾਂ ਨੂੰ ਆਪਾਂ ਵੱਸ ਚ ਕਰੀਏ। ਓਮ ਹੀਮ ਕਲੀਮ ਓਮ ਓਮ ਹੀਮ ਕਲੀਮ ਓਮ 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 ਓਮ। हे शैतानो, हे शैतानो, हे शैतानो, आओ आज इसके अंदर आओ, आओ आज इसके अंदर आओ, आओ आज इसके अंदर आओ, इसको जादू दिखाओ, आओ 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 इसके अंदर आओ। ओम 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 प्रचंड तेजाय नमस्ताय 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 नमः। प्रसन्न हो, प्रसन्न हो, ਪ੍ਰਸੰਨ ਹੋ। ਸਿੰਧਿਆ, ਤੈਨੂੰ ਤੇਰੀ ਜ਼ਮੀਨ ਤੋਂ ਤਵੀਤ ਲੱਭਦੇ ਸੀ, ਲੱਭਦੇ ਸੀ ਕਿ ਨਹੀਂ ਲੱਭਦੇ ਸੀ? ਉਹ ਮੇਰੇ ਸਿੱਟੇ ਹੋਏ ਸੀ, ਤਾਂ ਹੀ ਤੂੰ ਮੇਰੇ ਵੱਸ ਚ ਸੀ। ਤੇਰੀ ਘਰ ਵਾਲੀ ਨਾਲ ਤਾਂ ਹੀ ਤੇਰਾ ਕਲੇਸ਼ ਰਹਿੰਦਾ ਸੀ। ਓਮ ਹੀਮ ਕਲੀਮ ਚਾਮੁੰਡਾਏ ਸਵਾਹਾ, ਓਮ ਹੀਮ ਕਲੀਮ ਚਾਮੁੰਡਾਏ ਸਵਾਹਾ, ਓਮ ਹੀਮ ਕਲੀਮ ਚਾਮੁੰਡਾਏ ਸਵਾਹਾ। ਤੇਰਾ ਬੱਚਾ ਵੀ ਹੈਗਾ ਨਾ, ਉਹ ਵੀ ਇੱਕ ਦਿਨ ਮਰੂਗਾ, ਮੇਰੇ ਹੱਥੋਂ ਹੀ ਮਰੂਗਾ। ਉਹ ਮਰੂਗਾ, ਮਰੂਗਾ, ਜ਼ਰੂਰ ਮਰੂਗਾ। ਆ ਮੇਰਾ ਸ਼ੇਰ ਮਾਰ ਕੇ ਲੈ ਕੇ ਆਊ ਉਹਨੂੰ। ਤੈਨੂੰ ਦੋ ਕੰਮ ਦਿੱਤੇ ਨੇ, ਪਹਿਲਾਂ ਤੇਰੇ ਦੋਨਾਂ ਦੋਸਤਾਂ ਨੂੰ ਮਾਰਨਾ, ਤੀਜੇ ਨੰਬਰ ਤੇ ਤੈਨੇ ਮੇਰਾ ਜਿਹੜੀ ਜ਼ਮੀਨ ਨੂੰ ਮੇਰੇ ਨਾਮ ਲਵਾਉਣਾਗਾ। ਅੱਜ ਤੈਨੂੰ ਮੈਂ ਕਾਬੂ ਕਰ ਰੱਖਿਆ ਤੇ ਮੈਂ ਪੂਰੇ ਦੇਵਤਾ ਨੂੰ ਪ੍ਰਸੰਨ ਕਰਨ ਲਈ ਸੱਤਵੀਂ ਬਲੀ ਦਿੱਤੀ ਆ। ਤੈਨੂੰ ਮਾਰ ਕੇ ਮੈਂ ਉਹਨਾਂ ਨੂੰ ਪ੍ਰਸੰਨ ਕੀਤਾ, ਉਹ ਮੈਨੂੰ ਪੂਰਾ ਯਕੀਨ ਆ ਵੀ ਮੇਰੇ ਲਈ ਪੂਰਾ ਖਰੇ ਉਤਰਨਗੇ। हे देवता, शैतानों के देवता, आज तेरी शक्तियां इसको दे रहा हूं मैं। ਏ ਸਿੰਧਿਆ, ਅੱਜ ਤੇਰੇ ਹੱਥ 'ਚ ਪੂਰੇ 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 10,75,000 ਸ਼ੈਤਾਨਾਂ ਦੀਆਂ ਤਾਕਤਾਂ ਨੇ। ਅੱਜ ਤੂੰ ਜੋ ਚਾਹੇ ਉਹ ਕਰ ਸਕਦਾ, ਪਰ ਤੈਨੇ ਜੋ ਮੈਨੇ ਕਿਹਾ ਉਹੀ ਕਰਨਾ। ਮੇਰੀ ਗੱਲ ਸੁਣ, ਤੇਰੇ ਦੋਨਾਂ ਸਾਥੀ ਨੂੰ ਮਾਰ ਤੇ ਪਹਿਲਾਂ ਮੇਰੇ ਜਾਗ ਦਾ ਮੰਤਰ ਸੁਣ ਕੇ ਜਾ, ਜਿੰਨਾ ਮੈਨੇ ਕਾਬੂ ਕਰਕੇ ਰੱਖ ਰੱਖਿਆ ਹੈਗਾ। ਚੱਲ ਵੀ ਮੇਰੇ ਸ਼ੇਰਾ, ਮੰਤਰ ਸੁਣਾ ਇਹਨੂੰ।
ਓ ਮੇਰੇ ਯਾਰ ਬਲੀ ਖੜਨੇ ਨੀ, ਮਤ ਸੰਤ ਮਾਰਨ ਇਹਦਾ ਉਹੀ ਚੂਣੀ ਧੂਈ ਲਾ ਕੇ ਖੜ ਜਾਂਦੇ ਨੇ ਤੇ ਕਾਬੂ ਕਰਦੇ ਲੋਕਾਂ ਨੂੰ। ਇਹਦੇ ਵੀਡੀਓ ਬਣਾਉਂਦੇ ਗਲਤ ਨੇ, ਕਹਿੰਦੇ ਤੂੰ ਹੀ ਸਾਡੇ ਕਾਬੂ ਆ ਗਏ ਜੀ। ਸਾਡਾ ਤੇਲੂ ਬਾਬਾ ਹੈਗਾ ਜੀ, ਪਿੰਡ ਦੇ ਜਵਾਕਾਂ ਨੂੰ ਉਰੇ ਲਿਆਉਂਦਾ ਜੀ, ਟੈਂਕੀ ਤੇ ਉਹ ਤੇ ਕਮਲੇ ਬੋਲੇ ਕਰ ਦਿੰਦਾ ਏ। ਉਹਦੇ ਬਾਅਦ ਕਹਿੰਦਾ ਨੂੰ ਜਿਹਨੂੰ ਲੈ ਕੇ ਆਉਣਾ ਲੈ ਆਓ ਜੀ। ਇਹ ਸਾਰੇ ਨੂੰ ਫੁੱਦੂ ਬਣਾ ਕੇ ਹੱਦ ਵਾਰ ਨਸ਼ੇ ਤੇ ਲਾ ਦਿੰਦਾ ਜੀ। ਉਹ ਸਾਡੇ ਬਾਬੇ ਦਾ ਹੀ ਲੱਗਿਆ ਜੀ ਧੂਣਾ ਪਿੰਡ 'ਚ। ਉਹ ਸਾਡੇ ਜਾਂਦੇ ਦੀ ਉਹ ਬਾਮਣ ਨੀ, ਜਾਂਦੇ ਦੀ ਉਹ ਜਾਂਦੇ ਦੀ ਸਮਾਧਾਂ ਉੱਤੇ ਨੀ। ਸਾਡੇ ਬਾਬੇ ਨੇ ਲਾਇਆ ਡੇਰਾ ਟੈਂਕੀ ਉੱਤੇ ਨੀ। ਜਿਹਨੇ ਮੱਥਾ ਟੇਕਣਾ ਹੈ ਟੇਕ ਲੈਣ ਦੇ, ਉਹਦੇ ਉਹ ਦਰਸ਼ਨ ਪੂਰੇ ਰਾਤ ਨੂੰ ਕਰਾਉਂਦਾ। ਆਜੋ ਜਿਹਨੇ ਟੇਕਣਾ ਹੈ ਮੱਥਾ ਸਾਡੀ ਟੈਂਕੀ ਤੇ, ਦਿਨ ਰਾਤ ਚੱਲਦੀ ਆ ਢੂਈ ਸਾਡੇ ਬਾਬੇ ਦੀ। ਅਸੀਂ ਵੀ ਰਹਿਣੇ ਆ ਦਿਨ ਰਾਤ ਬਾਬੇ ਉੱਤੇ ਸੇਵਾ ਅਸੀਂ ਕਰਦੇ ਹੋ ਰਹਿਣੀ ਆ ਕੁੜੇ। ਸਾਡੀ ਸੇਵਾ ਵਿੱਚ ਕੋਈ ਘਾਟ ਬਾਤ ਨਹੀਂ ਹੈਗੀ। ਚੱਲਦਾ ਨਹੀਂ ਲੰਗਰ ਸਾਰਾ ਰੋਟੀ ਪਾਣੀ ਦਾ, ਦੁੱਧ ਨਾਲ ਚੱਲਦੀ ਆ ਮੱਖਣ ਮਲਾਈ ਨੀ। ਖਾਣੀਆਂ ਤੇ ਖੜਾ ਕੇ ਸਾਡੇ ਦਫ਼ਤਰ 'ਚ।
ਹੁਣ ਮੇਰੇ ਸ਼ੇਰਾ, ਤੂੰ ਚੁੱਪ ਕਰ। ਹੁਣ ਆਪਾਂ ਕੰਮ ਕਰਵਾ ਲਈਏ ਆਪਣੇ ਸ਼ੇਰ ਦੂਜੇ ਤੋਂ। ਚੱਲ ਵੀ ਸ਼ਿੰਦਿਆ, ਮਾਰ ਕੇ ਲੈ ਕੇ ਆ ਉਹਨਾਂ ਨੂੰ।